ਪਾਠ ਉੱਨੀਵਾਂ ਵਾਕ ਬੋਧ। ਵਾਕ ਬੋਧ। ਵਾਕ ਬੋਧ ਦੀ ਪਰਿਭਾਸ਼ਾ। ਵਾਕ ਬੋਧ ਵਿਆਕਰਨ ਦੀ ਸਭ ਤੋਂ ਵੱਡੀ ਇਕਾਈ ਹੈ। ਇਸ ਰਾਹੀਂ ਵਾਕ ਰਚਨਾ, ਵਾਕ ਵੰਡ, ਵਾਕ ਵਟਾਂਦਰਾ ਆਦਿ ਦੇ ਨਿਯਮਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਵਾਕ ਰਚਨਾ ਸ਼ਬਦਾਂ ਦਾ ਉਹ ਸਮੂਹ ਜਿਸ ਤੋਂ ਪੂਰੀ ਤਰ੍ਹਾਂ ਗੱਲ ਸਮਝ ਆ ਜਾਵੇ ਅਤੇ ਉਸ ਦਾ ਕੋਈ ਅਰਥ ਹੋਵੇ, ਵਾਕ ਅਖਵਾਉਂਦਾ ਹੈ। ਵਾਕ ਰਚਨਾ ਦੀ ਪਰਿਭਾਸ਼ਾ। ਅਸੀਂ ਜੋ ਕੁਝ ਮੂੰਹੋਂ ਬੋਲਦੇ ਹਾਂ, ਉਹ ਸ਼ਬਦਾਂ ਦੇ ਰੂਪ ਵਿੱਚ ਬੋਲਦੇ ਹਾਂ। ਜਦੋਂ ਅਸੀਂ ਸ਼ਬਦਾਂ ਨੂੰ ਤਰਤੀਬ ਦੇ ਕੇ ਬੋਲਦੇ ਜਾਂ ਲਿਖਦੇ ਹਾਂ ਤਾਂ ਵਾਕ ਰਚਨਾ ਹੁੰਦੀ ਹੈ। ਵੇਖੋ, ਪੜ੍ਹੋ ਅਤੇ ਸਮਝੋ। ਲਾਲ ਬੱਤੀ ਤੇ ਰੁਕੋ। ਮਦਾਰੀ ਖੇਡ ਦਿਖਾ ਰਿਹਾ ਹੈ। ਬੱਚੇ ਕ੍ਰਿਕਟ ਖੇਡ ਰਹੇ ਹਨ। ਉਪਰੋਕਤ ਸਾਰੇ ਹੀ ਵਾਕ ਸ਼ਬਦਾਂ ਨੂੰ ਤਰਤੀਬ ਦੇਣ ਨਾਲ ਬਣੇ ਹਨ। ਵਾਕ ਨੂੰ ਹਮੇਸ਼ਾ ਦੋ ਭਾਗਾਂ ਵਿੱਚ ਵੰਡ ਕੇ ਲਿਖਿਆ ਜਾਂਦਾ ਹੈ, ਜਿਵੇਂ ਉਦੇਸ਼, ਵਿਧੇਯ ਜਾਂ ਵਰਣਨ। ਉਦੇਸ਼। ਉਦੇਸ਼ ਵਾਕ ਦਾ ਪਹਿਲਾ ਹਿੱਸਾ ਹੁੰਦਾ ਹੈ। ਇਸ ਵਿੱਚ ਕਰਤਾ ਪ੍ਰਧਾਨ ਹੁੰਦਾ ਹੈ। ਇਸ ਵਿੱਚ ਕਰਤਾ ਕੰਮ ਕਰਦਾ ਹੈ, ਜਿਵੇਂ ਬੱਚਾ ਸਕੂਲ ਜਾਂਦਾ ਹੈ ਵਿੱਚ ਬੱਚਾ ਕਰਤਾ ਹੈ। ਵਿਧੇਯ। ਵਿਧੇਯ ਵਾਕ ਦਾ ਦੂਸਰਾ ਹਿੱਸਾ ਹੁੰਦਾ ਹੈ। ਇਸ ਵਿੱਚ ਕਰਤਾ ਕਿਸ ਤੇ ਕੀ ਕਰਦਾ ਹੈ, ਉਸ ਦਾ ਵਰਣਨ ਹੁੰਦਾ ਹੈ, ਜਿਵੇਂ ਹਰਮਨ ਖੇਡਦਾ ਹੈ ਵਿੱਚ ਹਰਮਨ ਕਰਤਾ ਹੋਣ ਕਰਕੇ ਉਦੇਸ਼ ਹੈ ਤੇ ਖੇਡਦਾ ਹੈ ਉਸ ਦੇ ਕੰਮ ਦਾ ਵਰਣਨ ਹੈ। ਇਸ ਲਈ ਇਹ ਵਾਕ ਦਾ ਵਿਧੇਯ ਹੈ। ਵਾਕ ਵੰਡ। ਅਸੀਂ ਜਦੋਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਤਾਂ ਕਈ ਰੂਪਾਂ ਵਿੱਚ ਕਰਦੇ ਹਾਂ। ਕਦੇ ਅਸੀਂ ਖੁਸ਼ ਹੋ ਕੇ ਬੋਲਦੇ ਹਾਂ ਤੇ ਕਦੀ ਰੋ ਕੇ। ਕਦੇ ਅਸੀਂ ਪ੍ਰਸ਼ਨ ਪੁੱਛਦੇ ਹਾਂ, ਕਦੇ ਨਾ ਜਾਂ ਹਾਂ ਵਿੱਚ ਗੱਲ ਕਰਦੇ ਹਾਂ। ਅਜਿਹੇ ਵਾਕਾਂ ਨੂੰ ਅਲੱਗ-ਅਲੱਗ ਕਰਕੇ ਲਿਖਿਆ ਜਾਂਦਾ ਹੈ ਤਾਂ ਉਸ ਨੂੰ ਵਾਕ ਵੰਡ ਆਖਿਆ ਜਾਂਦਾ ਹੈ। ਵਾਕਾਂ ਦੀ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ: ਬਣਤਰ ਦੇ ਪੱਖੋਂ ਵਾਕ ਵੰਡ, ਭਾਵਾਂ ਦੇ ਪੱਖੋਂ ਵਾਕ ਵੰਡ। ਬਣਤਰ ਦੇ ਪੱਖ ਤੋਂ ਵਾਕ ਵੰਡ ਤਿੰਨ ਪ੍ਰਕਾਰ ਦੇ ਹਨ: ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਤ ਵਾਕ। ਸਧਾਰਨ ਵਾਕ, ਜਿਸ ਵਿੱਚ ਇੱਕ ਹੀ ਕਿਰਿਆ ਕੰਮ ਕਰੇ ਤੇ ਉਸ ਨੂੰ ਉਪਵਾਕਾਂ ਵਿੱਚ ਨਾ ਵੰਡਿਆ ਜਾਵੇ, ਉਸ ਨੂੰ ਸਧਾਰਨ ਵਾਕ ਆਖਦੇ ਹਨ, ਜਿਵੇਂ ਸੂਰਜ ਅੱਗ ਵਰ੍ਹਾ ਰਿਹਾ ਸੀ, ਸ਼ੋਭਾ ਗੀਤ ਗਾਉਂਦੀ ਹੈ, ਬੱਚਾ ਕ੍ਰਿਕਟ ਖੇਡਦਾ ਹੈ। ਸੰਯੁਕਤ ਵਾਕ, ਜਦੋਂ ਦੋ ਜਾਂ ਦੋ ਤੋਂ ਵੱਧ ਸਧਾਰਨ ਵਾਕ ਸਮਾਨ ਯੋਜਕਾਂ ਨਾਲ ਜੁੜ ਕੇ ਇੱਕ ਵਾਕ ਬਣਾਉਣ ਤਾਂ ਉਸ ਨੂੰ ਸੰਯੁਕਤ ਵਾਕ ਆਖਦੇ ਹਨ, ਜਿਵੇਂ ਉਹ ਬਿਮਾਰ ਹੈ, ਇਸ ਲਈ ਤੁਰ ਫਿਰ ਨਹੀਂ ਸਕਦਾ। ਸਵਿਤਾ ਨੇ ਚੁਗਲੀ ਕੀਤੀ ਅਤੇ ਦੋ ਸਹੇਲੀਆਂ ਨੂੰ ਲੜਾ ਦਿੱਤਾ। ਛੁੱਟੀ ਦੀ ਘੰਟੀ ਵੱਜੀ ਅਤੇ ਵਿਦਿਆਰਥੀ ਬਾਹਰ ਨੂੰ ਦੌੜੇ। ਮਿਸ਼ਰਿਤ ਵਾਕ, ਜਿਸ ਵਾਕ ਵਿੱਚ ਇੱਕ ਤੋਂ ਵੱਧ ਵਾਕ ਯੋਜਕਾਂ ਨਾਲ ਇਸ ਤਰ੍ਹਾਂ ਜੁੜੇ ਹੋਣ ਕਿ ਉਨ੍ਹਾਂ ਵਿੱਚੋਂ ਇੱਕ ਪ੍ਰਧਾਨ ਉਪਵਾਕ ਹੋਵੇ ਅਤੇ ਬਾਕੀ ਅਧੀਨ ਉਪਵਾਕ ਹੋਣ, ਉਸ ਨੂੰ ਮਿਸ਼ਰਿਤ ਵਾਕ ਆਖਦੇ ਹਨ। ਹਨੀ ਨੇ ਕੰਨਾਂ ਨੂੰ ਹੱਥ ਲਾਇਆ ਕਿ ਮੈਂ ਚੋਰੀ ਨਹੀਂ ਕਰਾਂਗਾ। ਪੜ੍ਹਾਈ ਕਰੋ ਤਾਂ ਜੋ ਪਾਸ ਹੋ ਸਕੋ। ਲੁਟੇਰੇ ਨੂੰ ਡਰ ਸੀ ਕਿ ਉਸ ਨੂੰ ਛਿੱਤਰ ਪੈਣਗੇ।
ਭਾਵਾਂ ਦੇ ਪੱਖ ਤੋਂ ਵਾਕ ਵੰਡ। ਭਾਵਾਂ ਦੇ ਪੱਖ ਤੋਂ ਵਾਕ ਵੰਡ। ਭਾਵਾਂ ਦੇ ਪੱਖ ਤੋਂ ਵਾਕ ਵੰਡ ਪੰਜ ਪ੍ਰਕਾਰ ਦੇ ਹਨ: ਸਰਲ ਵਾਕ, ਪ੍ਰਸ਼ਨਵਾਚਕ ਵਾਕ, ਬਿਨੈਵਾਚਕ ਵਾਕ, ਵਿਸਮਿਕ ਵਾਕ, ਆਗਿਆਸੂਚਕ ਵਾਕ। ਸਰਲ ਵਾਕ। ਸਰਲ ਵਾਕ ਦੋ ਪ੍ਰਕਾਰ ਦੇ ਹੁੰਦੇ ਹਨ: ਹਾਂ ਵਾਚਕ, ਨਾ ਵਾਚਕ। ਹਾਂ ਵਾਚਕ ਵਾਕ, ਜਿਹੜੇ ਵਾਕ ਹਾਂ ਪੱਖੀ ਹੋਣ, ਹਾਂ ਵਾਚਕ ਅਖਵਾਉਂਦੇ ਹਨ। ਜਿਵੇਂ ਪਰਮਾਤਮਾ ਸਭ ਦੇ ਕੰਮ ਸੁਆਰਦਾ ਹੈ। ਪੰਜਾਬੀ ਹਰ ਜਗ੍ਹਾ ਫੈਲੇ ਹੋਏ ਹਨ। ਸਿਆਣੇ ਬੱਚੇ ਸਭ ਦਾ ਕਹਿਣਾ ਮੰਨਦੇ ਹਨ। ਨਾਂਹਵਾਚਕ ਵਾਕ, ਜਿਸ ਵਾਕ ਵਿੱਚ ਕਿਸੇ ਦੀ ਗੱਲ ਦਾ ਨਾਂਹ ਪੱਖੀ ਜ਼ਿਕਰ ਹੋਵੇ, ਉਸ ਨੂੰ ਨਾਂਹਵਾਚਕ ਵਾਕ ਆਖਦੇ ਹਨ। ਜਿਵੇਂ ਮਿਹਨਤ ਕਰਨ ਵਾਲੇ ਵਿਦਿਆਰਥੀ ਕਦੇ ਫੇਲ੍ਹ ਨਹੀਂ ਹੁੰਦੇ। ਮੈਂ ਕਦੇ ਝੂਠ ਨਹੀਂ ਬੋਲਦਾ। ਜਲੰਧਰ ਤੋਂ ਬਿਨਾਂ ਕਿਤੇ ਖੇਡਾਂ ਦਾ ਸਮਾਨ ਨਹੀਂ ਬਣਦਾ। ਉਹ ਆਪਣੇ ਮਾਤਾ-ਪਿਤਾ ਦਾ ਕਦੇ ਕਹਿਣਾ ਨਹੀਂ ਮੋੜਦਾ। ਪ੍ਰਸ਼ਨਵਾਚਕ ਵਾਕ, ਜਿਸ ਵਾਕ ਵਿੱਚ ਕੋਈ ਪ੍ਰਸ਼ਨ ਪੁੱਛਿਆ ਗਿਆ ਹੋਵੇ ਜਾਂ ਪੁੱਛ-ਗਿੱਛ ਕੀਤੀ ਗਈ ਹੋਵੇ, ਉਸ ਨੂੰ ਪ੍ਰਸ਼ਨਵਾਚਕ ਵਾਕ ਆਖਿਆ ਜਾਂਦਾ ਹੈ। ਜਿਵੇਂ ਤੁਸੀਂ ਇੱਥੇ ਕੀ ਕਰਨ ਆਏ ਹੋ? ਪਹਾੜਾਂ ਤੋਂ ਕੀ ਕੀ ਲਾਭ ਹਨ? ਤੁਹਾਨੂੰ ਇੱਥੇ ਕੌਣ ਨਹੀਂ ਜਾਣਦਾ? ਬਿਨੈਵਾਚਕ ਵਾਕ, ਜਿਸ ਵਾਕ ਵਿੱਚ ਕਿਸੇ ਕੰਮ ਦੇ ਕਰਨ ਲਈ ਬੇਨਤੀ ਕੀਤੀ ਗਈ ਹੋਵੇ, ਉਸ ਨੂੰ ਬਿਨੈਵਾਚਕ ਵਾਕ ਆਖਿਆ ਜਾਂਦਾ ਹੈ। ਜਿਵੇਂ ਕਿਰਪਾ ਕਰਕੇ ਆਪਣਾ ਨਾਂ ਪਤਾ ਦੱਸ ਦਿਓ। ਸ਼੍ਰੀਮਾਨ ਜੀ, ਕੀ ਮੈਂ ਅੰਦਰ ਆ ਸਕਦਾ ਹਾਂ? ਕਿਰਪਾ ਕਰਕੇ ਅੰਦਰ ਲੰਘ ਆਓ। ਵਿਸਮਿਕ ਵਾਕ, ਜਿਸ ਵਾਕ ਵਿੱਚ ਖੁਸ਼ੀ, ਗਮੀ, ਹੈਰਾਨੀ ਆਦਿ ਭਾਵਾਂ ਨੂੰ ਪ੍ਰਗਟ ਕੀਤਾ ਜਾਵੇ, ਉਸ ਨੂੰ ਵਿਸਮਿਕ ਵਾਕ ਆਖਿਆ ਜਾਂਦਾ ਹੈ। ਜਿਵੇਂ ਆਹਾ, ਮੈਂ ਪਾਸ ਹੋ ਗਿਆ। ਉਫ਼, ਕਿੰਨੀ ਭੀੜ ਹੈ। ਵਾਹ, ਇਹ ਥਾਂ ਕਿੰਨੀ ਸੁੰਦਰ ਤੇ ਰਮਣੀਕ ਹੈ। ਵਾਹ, ਕਿੰਨਾ ਸੋਹਣਾ ਦ੍ਰਿਸ਼ ਹੈ। ਆਗਿਆ ਸੂਚਕ ਵਾਕ, ਜਿਨ੍ਹਾਂ ਵਾਕਾਂ ਵਿੱਚ ਕੋਈ ਆਗਿਆ ਜਾਂ ਹੁਕਮ ਦਿੱਤਾ ਗਿਆ ਹੋਵੇ, ਆਗਿਆ ਸੂਚਕ ਵਾਕ ਆਖਦੇ ਹਨ। ਜਿਵੇਂ ਮੁੰਡਿਓ, ਜਿੱਤ ਕੇ ਆਇਓ। ਕਾਕਾ, ਸਵੇਰੇ ਸਮੇਂ ਸਿਰ ਉੱਠਿਆ ਕਰ। ਵਾਕ ਵਟਾਂਦਰਾ, ਸਧਾਰਨ ਵਾਕਾਂ ਨੂੰ ਸੰਯੁਕਤ ਵਾਕਾਂ ਵਿੱਚ ਬਦਲਣਾ। ਉਹ ਬਿਮਾਰ ਹੁੰਦਿਆਂ ਵੀ ਸਕੂਲ ਆਇਆ। ਉਹ ਬਿਮਾਰ ਸੀ, ਫਿਰ ਵੀ ਸਕੂਲ ਆਇਆ। ਇਸ ਸਾਲ ਮੀਂਹ ਨਾ ਪੈਣ ਕਾਰਨ ਫਸਲਾਂ ਤਬਾਹ ਹੋ ਗਈਆਂ। ਇਸ ਸਾਲ ਮੀਂਹ ਨਹੀਂ ਪਿਆ, ਇਸ ਕਰਕੇ ਫਸਲਾਂ ਤਬਾਹ ਹੋ ਗਈਆਂ। ਸਧਾਰਨ ਵਾਕਾਂ ਨੂੰ ਮਿਸ਼ਰਿਤ ਵਾਕ ਵਿੱਚ ਬਦਲਣਾ। ਨੀਨਾ ਨੇ ਪਾਸ ਹੋਣ ਲਈ ਖੂਬ ਮਿਹਨਤ ਕੀਤੀ। ਨੀਨਾ ਨੇ ਖੂਬ ਮਿਹਨਤ ਕੀਤੀ ਕਿਉਂਕਿ ਉਹ ਪਾਸ ਹੋਣਾ ਚਾਹੁੰਦੀ ਸੀ। ਰਾਜੂ ਨੂੰ ਆਪਣੇ ਫੇਲ੍ਹ ਹੋਣ ਦਾ ਡਰ ਸੀ। ਰਾਜੂ ਨੂੰ ਡਰ ਸੀ ਕਿ ਫੇਲ੍ਹ ਨਾ ਹੋ ਜਾਵੇ। ਉਹ ਪਰਿਵਾਰ ਨੂੰ ਪਾਲਣ ਲਈ ਕੰਮ ਕਰ ਰਿਹਾ ਹੈ। ਉਹ ਕੰਮ ਕਰ ਰਿਹਾ ਹੈ ਤਾਂ ਜੋ ਪਰਿਵਾਰ ਨੂੰ ਪਾਲ ਸਕੇ। ਸੰਯੁਕਤ ਵਾਕਾਂ ਨੂੰ ਮਿਸ਼ਰਿਤ ਵਾਕਾਂ ਵਿੱਚ ਬਦਲਣਾ। ਉਹ ਮੇਲੇ ਆਇਆ ਅਤੇ ਸਭ ਨੂੰ ਮਿਲਣ ਲੱਗਾ। ਉਹ ਸਭ ਨੂੰ ਮਿਲਣ ਲੱਗਾ ਕਿਉਂਕਿ ਉਹ ਮੇਲੇ ਆਇਆ ਸੀ। ਰਾਣੀ ਰੋਟੀ ਖਾਣ ਅਤੇ ਚਾਹ ਪੀਣ ਲੱਗੀ। ਰਾਣੀ ਰੋਟੀ ਖਾਣ ਲੱਗੀ ਕਿਉਂਕਿ ਚਾਹ ਪੀਣੀ ਸੀ।
ਹਾਂ ਵਾਚਕ ਵਾਕਾਂ ਨੂੰ ਨਾ ਵਾਚਕ ਵਿੱਚ ਬਦਲਣਾ। ਉਹ ਹਰ ਰੋਜ਼ ਨਹਾਉਂਦਾ ਹੈ। ਉਹ ਕਦੇ ਵੀ ਨਹਾਉਣਾ ਨਹੀਂ ਛੱਡਦਾ। ਮੈਂ ਸਾਰੀ ਰਾਤ ਜਾਗਦਾ ਰਿਹਾ। ਮੈਂ ਸਾਰੀ ਰਾਤ ਨਹੀਂ ਸੁੱਤਾ। ਇੱਕ ਰੱਬ ਹੀ ਸਭ ਦਾ ਸਹਾਰਾ ਹੈ। ਰੱਬ ਤੋਂ ਬਿਨਾਂ ਕਿਸੇ ਦਾ ਕੋਈ ਸਹਾਰਾ ਨਹੀਂ। ਹਾਂ ਵਾਚਕ ਵਾਕਾਂ ਨੂੰ ਪ੍ਰਸ਼ਨਵਾਚਕ ਵਿੱਚ ਬਦਲਣਾ। ਜੰਗਲਾਂ ਦੇ ਲਾਭ ਦੱਸੋ। ਜੰਗਲਾਂ ਦੇ ਕੀ ਕੀ ਲਾਭ ਹਨ? ਆਪਣਾ ਨਾਂ ਦੱਸੋ। ਤੁਹਾਡਾ ਕੀ ਨਾਂ ਹੈ? ਸਾਰੇ ਸ਼ਹਿਰ ਜਾਣਾ ਚਾਹੁੰਦੇ ਹਨ। ਸ਼ਹਿਰ ਜਾਣਾ ਕੌਣ ਨਹੀਂ ਚਾਹੁੰਦਾ? ਆਪਣੇ ਪਿਤਾ ਜੀ ਦਾ ਨਾਂ ਦੱਸੋ। ਤੁਹਾਡੇ ਪਿਤਾ ਜੀ ਦਾ ਕੀ ਨਾਂ ਹੈ? ਪ੍ਰਸ਼ਨਵਾਚਕ ਵਾਕਾਂ ਨੂੰ ਹਾਂ ਵਾਚਕ ਵਿੱਚ ਬਦਲਣਾ। ਤੁਹਾਡੇ ਘਰ ਦਾ ਪਤਾ ਕੀ ਹੈ? ਕੌਣ ਫੇਲ ਹੋਣਾ ਚਾਹੁੰਦਾ ਹੈ? ਕੋਈ ਵੀ ਫੇਲ ਹੋਣਾ ਨਹੀਂ ਚਾਹੁੰਦਾ। ਪੈਸੇ ਦੀ ਲੋੜ ਕਿਸ ਨੂੰ ਨਹੀਂ? ਪੈਸੇ ਦੀ ਲੋੜ ਸਭ ਨੂੰ ਹੈ। ਵਿਸਮਿਕ ਵਾਕਾਂ ਨੂੰ ਸਰਲ ਵਾਕਾਂ ਵਿੱਚ ਬਦਲਣਾ। ਉਫ਼, ਕਿੰਨੀ ਗਰਮੀ ਹੈ! ਅੱਜ ਤਾਂ ਬਹੁਤ ਜ਼ਿਆਦਾ ਗਰਮੀ ਹੈ। ਹਾਏ, ਉਸਦਾ ਗੁਆਂਢੀ ਮਰ ਗਿਆ। ਮੈਨੂੰ ਬੜਾ ਦੁੱਖ ਹੈ ਕਿ ਉਸਦਾ ਗੁਆਂਢੀ ਮਰ ਗਿਆ। ਵਾਹ, ਕਿੰਨਾ ਸੋਹਣਾ ਮਕਾਨ ਹੈ। ਮਕਾਨ ਬਹੁਤ ਸੋਹਣਾ ਹੈ। ਸਰਲ ਵਾਕਾਂ ਨੂੰ ਵਿਸਮਿਕ ਵਾਕਾਂ ਵਿੱਚ ਬਦਲਣਾ। ਬੜੇ ਦੁੱਖ ਦੀ ਗੱਲ ਹੈ ਕਿ ਤੁਸੀਂ ਫੇਲ ਹੋ ਗਏ। ਅਫਸੋਸ, ਤੁਸੀਂ ਫੇਲ ਹੋ ਗਏ। ਬੜੀ ਖੁਸ਼ੀ ਹੈ ਕਿ ਮੈਂ ਪਾਸ ਹੋ ਗਈ। ਵਾਹ ਵਾਹ, ਮੈਂ ਪਾਸ। ਆਓ ਦੁਹਰਾਈਏ। ਸ਼ਬਦਾਂ ਨੂੰ ਤਰਤੀਬ ਵਿੱਚ ਲਿਖਣ ਨਾਲ ਵਾਕ ਰਚਨਾ ਹੁੰਦੀ ਹੈ। ਵਾਕ ਦੇ ਦੋ ਹਿੱਸੇ ਹੁੰਦੇ ਹਨ, ਉਦੇਸ਼ ਅਤੇ ਵਿਧੇਯ। ਵਾਕਾਂ ਦੀ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ, ਬਣਤਰ ਪੱਖ ਤੋਂ ਅਤੇ ਭਾਵਾਂ ਪੱਖ ਤੋਂ। ਬਣਤਰ ਪੱਖ ਤੋਂ ਵਾਕ ਵੰਡ ਤਿੰਨ ਪ੍ਰਕਾਰ ਦੇ ਹੁੰਦੇ ਹਨ। ਭਾਵਾਂ ਦੇ ਪੱਖ ਤੋਂ ਵਾਕ ਪੰਜ ਪ੍ਰਕਾਰ ਦੇ ਹੁੰਦੇ ਹਨ। ਵਾਕ ਦੇ ਇੱਕ ਰੂਪ ਨੂੰ ਦੂਸਰੇ ਰੂਪ ਵਿੱਚ ਬਦਲਣ ਨੂੰ ਵਾਕ ਵਟਾਂਦਰਾ ਆਖਦੇ ਹਨ।